ਕਰ ਸਕਦੇ ਹੋ। ਬਾਕੀ ਨਸ਼ੇ ਵਾਲੇ ਜਿਹੜੇ ਹੈਗੇ ਆ, ਕੋਈ ਨਸ਼ਾ ਵੇਚਣ ਵਾਲੇ ਆ, ਉਹਨਾਂ ਦੀ ਇਨਫੋਰਮੇਸ਼ਨ ਦੇ ਸਕਦੇ ਹੋ, ਸਾਨੂੰ ਮਿਲ ਕੇ ਦੇ ਸਕਦੇ ਹੋ WhatsApp ਤੇ। ਜਿਹੜੇ ਕੋਈ ਨਸ਼ਾ ਕਰਦੇ ਆ, ਉਹਨਾਂ ਨੂੰ ਆਪਾਂ ਰਲ ਮਿਲ ਕੇ ਕੋਸ਼ਿਸ਼ ਕਰੀਏ ਕਿ ਉਹਨਾਂ ਦਾ ਨਸ਼ਾ ਨੁਸ਼ਾ ਛੁਡਾਈਏ ਜਾਂ ਉਹਨਾਂ ਦਾ ਇਲਾਜ ਕਰਾਈਏ, ਜਿਹੜੇ ਛੋਟੇ ਲੈਵਲ ਦੇ ਨਸ਼ਾ ਵੇਚਣ ਵਾਲੇ ਆ, ਕਿਉਂਕਿ ਆਪਾਂ ਵੈਸੇ ਤਾਂ ਆਪਾਂ ਦੇਖਿਆ ਵੀ ਜੇ ਕੋਈ ਕਿਸੇ ਨੂੰ ਕਵੇ ਤੇ ਉਹ ਲੋਕੀ ਸਮਾਂ ਗਲ ਪੈਂਦੇ ਵੀ ਸਾਡਾ ਆਉਣ ਵਾਸਤੇ ਜਾਂ ਨਸ਼ਾ ਛੁਡਾਊ ਕੇਂਦਰ 'ਚ ਜਾਂ ਕਿਤੇ ਉਹਨਾਂ ਨੂੰ ਜੇ ਕੋਈ ਹੈਲਪ ਦੀ ਲੋੜ ਹੈ ਤੇ ਉਹ ਪੁਲਿਸ ਜਿਹੜੀ ਹੈ ਹਾਜ਼ਰ ਹੈ, ਅਸੀਂ ਹਾਜ਼ਰ ਹਾਂ। ਸਾਨੂੰ ਦੱਸੋ ਤੁਸੀਂ, ਅਸੀਂ ਉਹਨਾਂ ਦਾ ਫ੍ਰੀ ਜਿਹੜਾ ਹੈਗਾ ਵਾ ਉਹ ਕਰਵਾਵਾਂਗੇ।
ਸਰ, ਇੱਕ ਬੇਨਤੀ ਹੈ ਜੀ।
ਹਾਂਜੀ, ਹਾਂਜੀ।
ਜੋ ਪ੍ਰੈਗਾ ਕੈਪਸੂਲ ਆ, ਹਾਂਜੀ, ਉਹ ਨਾਰਮਲ ਦੇ ਤੌਰ ਤੇ ਹੀ ਚੱਲ ਰਿਹਾ।
ਜੀ, ਜੀ।
ਉੱਤੇ ਕਿਉਂ ਨਹੀਂ ਪਾਬੰਦੀ ਲੱਗ ਰਹੀ?
ਇਹਦਾ ਇੱਦਾਂ ਹੈ ਜੀ ਵੀ ਜਿਹੜਾ ਤੁਸੀਂ ਇਹ ਗੱਲ ਬੜਾ ਵਧੀਆ ਤੁਸੀਂ ਕੁਐਸਚਨ ਵੀ ਲੋਕੀ ਨੂੰ ਨਾ, ਕੁਛ ਚੀਜ਼ਾਂ ਇਹੋ ਜਿਹੀਆਂ ਹੁੰਦੀਆਂ ਵਾ ਵੀ ਜੇ ਕੰਮ ਕਿਸੇ ਹੋਰ ਲਈ ਸੀਗੀ, ਬਟ ਵਰਤੋਂ ਉਹਨਾਂ ਦੀ ਕਿਸੇ ਹੋਰ ਚੋਂ ਆਉਣ ਲੱਗੀ, ਨਸ਼ਾ ਕਰਨ ਲਈ ਆਉਣ ਲੱਗੀ। ਇਹ ਜਿਹੜਾ ਤੁਸੀਂ ਕਿਹਾ ਵਾ, ਇਹ ਸਾਡੇ ਪਰਵਿਊ 'ਚ ਆਉਂਦਾ ਨਹੀਂਗਾ, ਬਟ ਅਸੀਂ ਇਹਦੇ ਬਾਰੇ ਆਲਰੇਡੀ ਚੱਲ ਰਿਹਾ, ਕਰ ਲਾਂਗੇ, ਕੋਈ ਹਿਸਾਬ ਕਿਤਾਬ ਲਾਵਾਂਗੇ।
ਇੱਕ ਸਰ, ਜਿਹੜੀ ਆ ਹਸਪਤਾਲਾਂ ਦੇ ਵਿੱਚੋਂ ਗੋਲੀ ਮਿਲਦੀ ਹੈ ਜੀ, ਉੱਥੋਂ ਫ੍ਰੀ ਮਿਲਦੀ ਆ, ਇੱਥੇ ਲਿਆ ਕੇ 25 25, 30 30 ਰੁਪਏ ਦੀ ਉਹ ਗੋਲੀ ਵੇਚਦੇ 100 ਦੀ।
ਤੇ ਉਹਦੇ ਲਈ ਟਾਈਮ ਬਹੁਤ ਖਰਾਬ ਹੋ ਰਿਹਾ ਉਹਦਾ।
ਇੱਕ ਬੰਦਾ
ਤੀਜਾ ਉਹਦੇ ਬਾਰੇ ਦੱਸ ਦਿਓ, ਪਰਦੇ ਨਾਲ ਦੱਸ ਦਿਓ, ਵੱਖਰੇ ਕਰਕੇ ਦੱਸ ਦਿਓ, ਕੋਈ ਗੱਲ ਨਹੀਂ। ਉਹ ਸੈਕਟਰੀ ਨਹੀਂ। ਮੇਰਾ ਫੋਨ ਨੰਬਰ ਲੈ ਲਓ, ਮੈਨੂੰ ਫੋਨ ਕਰ ਲਿਓ, WhatsApp ਤੇ ਜਦੋਂ ਮਰਜ਼ੀ ਕਾਲ ਕਰ ਲਓ, WhatsApp ਕਰ ਲਓ, ਦੂਜਾ ਕਰ ਲਓ। ਤੇ ਤੁਸੀਂ ਦੱਸੋ, ਇਸੇ ਕਰਕੇ ਅਸੀਂ ਆਏ ਹਾਂ।
ਇਹ ਹੈ ਕਿ ਆਪਾਂ ਦੀ ਡੇਲੀ ਵਿੱਚ ਵਿੱਚੋਂ ਵਿੱਚੋਂ ਜਦੋਂ ਹੁੰਦਾ ਨਾ, ਉਹ ਵੀ ਟਾਈਮ ਨਹੀਂ ਹੈਗੇ 8 ਤੋਂ 9, ਅਸੀਂ ਵਿੱਚੋਂ ਵੀ ਟਾਈਮ ਕੱਢ ਲਈਦਾ ਵਾ, ਦਿਨੇ ਵੀ ਕਈ ਵਾਰੀ ਸ਼ਾਮ ਨੂੰ ਕੱਢਿਆ ਕਰਾਂਗੇ ਅੱਗੇ ਤੋਂ ਵੀ।
ਹਾਂਜੀ ਸਰ। ਸਰ, ਅੱਜ ਪਿੰਡ ਪਿੰਡ ਜਿਹੜਾ ਆਪਾਂ ਜਿਹੜਾ ਹੈਗਾ ਸੰਪਰਕ ਪ੍ਰੋਗਰਾਮ ਸ਼ੁਰੂ ਕੀਤਾ ਸੀਗਾ, ਅੱਜ ਫੇਰ ਹੋ ਰਿਹਾ ਹੈਗਾ ਪਿੰਡ ਦੇ ਵਿੱਚ ਤਲਵੰਡੀ ਭਰੋ 'ਚ, ਕੀ ਕਹਿਣਾ ਚਾਹੋਗੇ?
ਇਹ ਜੀ ਇੱਕ ਸਾਡੇ ਮਾਨਯੋਗ DGP ਸਾਹਿਬ ਵੱਲੋਂ ਜਿਹੜਾ ਇੱਕ ਸੰਪਰਕ ਨਾਂ ਉੱਪਰ ਇੱਕ ਪ੍ਰੋਗਰਾਮ ਸ਼ੁਰੂ ਕੀਤਾ ਗਿਆ, ਜਿਹਦਾ ਮੇਨ ਮੰਤਵ ਹੈ ਵੀ ਪੁਲਿਸ ਜਿਹੜੀ ਹੈ ਆਮ ਪਬਲਿਕ ਦੇ ਵਿੱਚ ਜਾਵੇ, ਉਹਨਾਂ ਦੇ ਕੋਲੋਂ ਜਿਹੜਾ ਉਹਨਾਂ ਦੇ ਵਿਚਾਰ ਸੁਣੇ ਔਰ ਉਹਨਾਂ ਦੇ ਕੋਲੋਂ ਪਤਾ ਕਰੇ ਵੀ ਕੀ ਉਹਨਾਂ ਦੀ ਪੁਲਿਸ ਦੇ ਨਾਲ ਸੰਬੰਧਿਤ ਕੀ ਸਮੱਸਿਆਵਾਂ ਨੇ ਔਰ ਉਹਨਾਂ ਦਾ ਕਿਸ ਤਰ੍ਹਾਂ ਹੱਲ ਹੋ ਸਕਦਾ ਹੈ। ਜੋ ਇਹਦੇ ਤਹਿਤ ਕਿਸੇ ਵੀ ਤਰੀਕੇ ਦਾ ਕੋਈ ਜੇ ਇਹਨਾਂ ਦੇ ਧਿਆਨ ਚ ਆਉਂਦਾ ਕੋਈ ਨਸ਼ਾ ਵੇਚਣ ਵਾਲਾ, ਕੋਈ ਗੁੰਡਾ ਅਨਸਰ, ਕੋਈ ਕਿਤੇ ਕੋਈ ਟ੍ਰੈਫਿਕ ਦੀ ਸਮੱਸਿਆ ਵਾ, ਕਿਤੇ ਈਵ ਟੀਜ਼ਿੰਗ ਜਾਂ ਕਿਤੇ ਛੇੜਛਾੜ ਦਾ ਜਾਂ ਉੱਦਾਂ ਦਾ ਕੋਈ ਮਾਮਲਾ ਵਾ, ਜਿਹੜਾ ਮਰਜ਼ੀ ਇਹ ਸਾਨੂੰ ਜਿਹੜਾ ਉਹ ਫ੍ਰੀ ਨੇ, ਸਾਨੂੰ ਖੁੱਲ੍ਹ ਕੇ ਦੱਸ ਸਕਦੇ ਆ। ਉਹ ਕਿਸੇ ਤਰੀਕੇ ਨਾਲ ਵੀ ਸਾਨੂੰ WhatsApp ਕਰ ਸਕਦੇ ਆ, ਫੋਨ ਕਰ ਸਕਦੇ ਆ, ਪਰਸਨਲੀ ਮਿਲ ਕੇ ਦੱਸ ਸਕਦੇ ਆ। ਉਸ ਸੰਬੰਧ ਦੇ ਵਿੱਚ ਅਸੀਂ ਅੱਜ ਜਿਹੜਾ ਵਾ ਉਸੇ ਲੜੀ 'ਚ ਅੱਜ ਜਿਹੜਾ ਤਲਵੰਡੀ ਭਰੋ ਪਿੰਡ ਦੇ ਵਿੱਚ ਇੱਥੇ ਇਕੱਠੇ ਹੋਏ ਸੀ ਔਰ ਸਾਰੇ ਜਿਹੜੇ ਤਲਵੰਡੀ ਭਰੋ ਦੇ ਨਿਵਾਸੀ ਆ, ਇਹਨਾਂ ਦੇ ਨਾਲ ਜਿਹੜੇ ਵਿਚਾਰ ਸਾਂਝੇ ਕੀਤੇ ਤੇ ਇਹਨਾਂ ਦੇ ਵੀ ਜਿਹੜੇ ਆ ਗੱਲਾਂ ਬਾਤਾਂ ਜਿਹੜੀਆਂ ਸੁਣੀਆਂ, ਜੋ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਕਾਫੀ ਜਿਹੜੀਆਂ ਲਾਭ ਪਹੁੰਚਾਉਣਗੀਆਂ।
ਸਰ, ਜਿਹੜੇ ਸੰਪਰਕ ਪ੍ਰੋਗਰਾਮ ਸ਼ੁਰੂ ਕੀਤੇ ਗਏ ਹੈਗੇ, ਇਹਨਾਂ ਦਾ ਕਿੰਨਾ ਕੁ ਜਿਹੜਾ ਹੈਗਾ ਬੈਨੀਫਿਟ ਮਿਲ ਰਿਹਾ?
ਇਹਨਾਂ ਦਾ ਕਾਫੀ ਬੈਨੀਫਿਟ ਮਿਲ ਰਿਹਾ ਜੀ। ਜਿੱਥੇ ਜਿੱਥੇ ਅਸੀਂ ਸੰਪਰਕ ਪ੍ਰੋਗਰਾਮ ਕੀਤੇ ਆ, ਉੱਥੋਂ ਸਾਨੂੰ ਕਾਫੀ ਇਨਫੋਰਮੇਸ਼ਨ ਆ ਰਹੀਆਂ ਔਰ ਜਿਹਦੇ ਤਹਿਤ ਤੇ ਐਕਟ ਕਰਦੇ ਹੋਏ ਪੁਲਿਸ ਅਸੀਂ ਕਾਫੀ ਜਿਹੜੇ ਕੇਸ ਰਜਿਸਟਰ ਕੀਤੇ ਆ ਪਹਿਲੇ, ਤੇ ਅੱਗੇ ਵੀ ਜਿਹੜਾ ਵਾ ਇਹਦੇ ਨਾਲ ਜਿਹੜਾ ਵਾ ਗੁੰਡਾ ਅਨਸਰ ਤੇ ਜਿਹੜਾ ਨਸ਼ਾ ਵੇਚਣ ਵਾਲੇ, ਇਹਨਾਂ ਦੇ ਉੱਤੇ ਕਾਫੀ ਜਿਹੜੀ ਹੈ ਠੱਲ ਜਿਹੜੀ ਪਵੇਗੀ।
ਸਰ, ਜਿਹੜੇ ਨਸ਼ਾ ਵੇਚਦੇ ਨੇ ਜਾਂ ਗੁੰਡਾ ਅਨਸਰ ਨੇ, ਉਹਨਾਂ ਨੂੰ ਕੀ ਤੁਸੀਂ ਚੇਤਾਵਨੀ ਦੇਣਾ ਚਾਹੋਗੇ?
ਉਹਨਾਂ ਨੂੰ ਬਿਲਕੁਲ ਹੈ ਜੀ ਵੀ ਆਪਣੇ ਬਾਜ਼ ਆ ਜਾਣ, ਅਦਰਵਾਈਜ਼ ਜਿਹੜਾ ਵਾ ਸਖਤ ਐਕਸ਼ਨ ਜਿਹੜਾ ਲਿਆ ਜਾਏਗਾ।